Kolkata concert 'ਚ diljit ਨੇ ਲੁੱਟਿਆ ਫੈਨਸ ਦਾ ਦਿਲ, Shahrukh ਖਾਨ ਨੇ ਦਿੱਤਾ ਰਿਐਕਸ਼ਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਗਾਇਕ ਅਤੇ ਅਦਾਕਾਰ diljit dosanjh ਇਹਨੇ ਦਿਨੀ ਆਪਣੇ ਦਿਲੂਮੀਨਾਟੀ ਟੂਰ ਤੇ ਨੇ। ਇਸ ਦੌਰਾਨ ਉਸਨੇ ਹਾਲ ਹੀ ਦੇ ਵਿੱਚ Kolkata 'ਚ ਇੱਕ ਸੰਗੀਤ ਸਮਾਰੋਹ ਕੀਤਾ ਅਤੇ ਸੰਗੀਤ ਸਮਾਰੋਹ ਵਿੱਚ KKR ਦਾ ਗੀਤ ਕੋਰਬੋ ਲੋਰਬੋ ਜੀਤਬੋ ਗਾ ਕੇ ਦਰਸ਼ਕਾਂ ਦਾ ਦਿਲ ਜਿੱਤਿਆ ਅਤੇ ਦੱਸਿਆ ਹੈ ਕਿ ਇਹ ਇੱਕ ਬਹੁਤ ਹੀ ਖੂਬਸੂਰਤ ਟੈਗਲਾਈਨ ਕਿਉਂ ਹੈ। Shahrukh ਖਾਨ ਲਈ ਆਪਣਾ ਪਿਆਰ ਦਿਖਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਉਹ ਵੀ Shahrukh ਦੇ ਬਹੁਤ ਵੱਡੇ ਫੈਨ ਨੇ। ਇਸ ਤੋਂ ਇਲਾਵਾ diljit ਨੇ ਰਵਿੰਦਰਨਾਥ ਟੈਗੋਰ ਲਈ ਵੀ ਆਪਣਾ ਪਿਆਰ ਦਿਖਾਇਆ। ਉਹਨਾਂ ਕਿਹਾ ਕਿ ਮੈਂ ਉਹਨਾਂ ਦੇ ਬਾਰੇ ਪੜ੍ਹ ਰਿਹਾ ਸੀ ਤੇ ਇੱਕ ਗੱਲ ਮੇਰੇ ਦਿਲ ਨੂੰ ਛੂਹ ਗਈ। ਰਵਿੰਦਰਨਾਥ ਟੈਗੋਰ ਨੇ ਕਿਸੇ ਨੂੰ ਕਿਹਾ ਕਿ ਜੇਕਰ ਤੁਸੀਂ ਇੰਨਾ ਵਧੀਆ ਰਾਸ਼ਟਰ ਗੀਤ ਲਿਖਿਆ ਹੈ ਤਾਂ ਤੁਸੀਂ ਵਿਸ਼ਵ ਗੀਤ ਕਿਉਂ ਨਹੀਂ ਲਿਖਦੇ? ਤਾਂ ਫਿਰ ਉਹਨਾਂ ਨੇ ਬਹੁਤ ਹੀ ਮਿੱਠਾ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਨੇ 15ਵੀਂ ਸਦੀ ਦੇ ਵਿੱਚ ਹੀ ਵਿਸ਼ਵ ਗੀਤ ਲਿਖ ਦਿੱਤਾ ਸੀ। ਇਸ ਕਰਕੇ Kolkata ਅਤੇ ਪੰਜਾਬੀਆਂ ਵਿਚਕਾਰ ਪਿਆਰ ਬਹੁਤ ਹੀ ਲੰਬੇ ਸਮੇਂ ਤੋਂ ਰਿਹਾ ਹੈ। diljit ਦੇ ਇਸ ਹਾਵ ਭਾਵ ਨੇ Shahrukh ਖਾਨ ਦੇ ਦਿਲ ਨੂੰ ਵੀ ਛੂਹ ਲਿਆ ਤੇ ਸੁਪਰਸਟਾਰ ਨੇ ਇਸ ਵੀਡੀਓ ਨੂੰ X ਤੇ ਟੈਗ ਕੀਤਾ ਤੇ ਲਿਖਿਆ ਕਿ diljit dosanjh ਭਾਜੀ, ਖੁਸ਼ੀ ਦੇ ਸ਼ਹਿਰ ਦੇ ਵਿੱਚ ਖੁਸ਼ੀਆਂ ਲਿਆਉਣ ਲਈ ਧੰਨਵਾਦ। ਮੈਨੂੰ ਯਕੀਨ ਹੈ ਕਿ KKR ਦੇ ਸਾਰੇ ਰਾਈਡਰ ਅਤੇ ਉਹਨਾਂ ਦੇ ਪ੍ਰਸ਼ੰਸਕ ਕੋਰਬੋ ਲੋਰਬੋ ਜੀਤਬੋ ਨੂੰ ਪਸੰਦ ਕਰਨਗੇ। ਸਭ ਨੂੰ ਸ਼ੁਭਕਾਮਨਾਵਾਂ ਅਤੇ ਤੁਹਾਡਾ ਦੌਰਾ ਵਧੀਆ ਰਹੇ। ਤੁਹਾਨੂੰ ਪਿਆਰ ਕਰਦਾ ਹਾਂ। diljit ਦੇ ਸ਼ਬਦਾਂ ਨੇ ਸਾਰਿਆਂ ਦਾ ਦਿਲ ਜਿੱਤ ਲਿਆ। diljit dosanjh ਨੇ 26 ਅਕਤੂਬਰ ਨੂੰ ਨਵੀਂ ਦਿੱਲੀ ਵਿੱਚ ਭਾਰਤ ਵਿੱਚ ਦਿਲੂਮੀਨਾਟੀ ਟੂਰ ਦੀ ਸ਼ੁਰੂਆਤ ਕੀਤੀ ਸੀ। Kolkata ਪਹੁੰਚਣ ਤੋਂ ਪਹਿਲਾਂ ਉਸਨੇ ਹੈਦਰਾਬਾਦ, ਅਹਿਮਦਾਬਾਦ, ਲਖਨਊ ਅਤੇ ਪੁਣੇ ਵਿੱਚ ਪ੍ਰਦਰਸ਼ਨ ਕੀਤਾ ਸੀ। ਇਸ ਤੋਂ ਇਲਾਵਾ ਉਹ ਮੁੰਬਈ, ਇੰਦੌਰ, ਗੁਹਾਟੀ, ਜੈਪੁਰ ਅਤੇ ਚੰਡੀਗੜ੍ਹ ਵਿੱਚ ਵੀ ਕਨਸਰਟ ਕਰਨ ਜਾ ਰਹੇ ਨੇ।